ਜਾਸਮੀਨਾ ਮੈਨੂੰ ਤਾਂ 1000 ਰੁਪਏ ਦੇ ਪੁੱਤ ਮੈਂ ਕੱਪੜੇ ਬਣਾਉਣੇ ਆ ਮੇਰੇ ਕੋਲ ਤਾਂ ਜ਼ਹਿਰਖਾਨ ਜੋ ਕੇ ਪੈਸੇ ਨਹੀਂ ਹੈਗੇ ਤੇ ਮੈਂ ਤੈਨੂੰ ਕਿੱਥੋਂ ਦੇ ਦਾਂ ਫੜਾ ਪੈਸੇ ਤਾਂ ਆਪਣਾ ਬੰਦੋਬਸ ਕਰ ਓ ਕੀ ਹੋਇਆ ਅਬੇ ਮজা ਆਏਗਾ ਨਾ ਭੀੜੋ ਨੀ ਕੁੜੀਏ ਇਧਰ ਆ ਮੂੰਹ ਬੰਦ ਕਰ ਚੁੱਪ ਹੋ ਜਾ ਵੀਰ ਜੰਦੀ ਤੇ ਦੇਖੋ ਪਣੀ ਨੀ ਮੇਰੇ ਕੋਲ ਰੋੜੇ ਨਾ ਆਹੀ ਵਿਆਹ ਕਿੰਦਾ ਉਹ ਵੀ ਜਿੰਗਾਨਾ ਤਾਰਾ ਉਹ ਕਿਦਾਂ ਉਹ ਤਾਂ ਸਹੀ ਲਾ ਦੀਏ ਅਚਾਨਣ ਚਾਨਣ ਜਿਵੇਂ ਗਲਤ ਲੱਗ ਪਟਾਕੇ ਤੇ ਹੀ ਪਟਾਕੇ ਐ ਜੀ ਲੰਗੜੇ ਜੇ ਨਹੀਂ ਨਹੀਂ ਧਰਤੀ ਉੱਚੀ ਨਹੀਂ ਵੀ ਆ ਦਸੀਏ ਕੀ ਕਰਾਲਿਆ ਹੀ ਮੈਂ ਵਿਆਹ ਹੀ ਕਰਾ ਸੀ ਤੇਰੇ ਖਾਲੇ ਕਿਉਂ ਕੀ ਹੋਇਆ ਜੀ ਉਹ ਜਿਹੜਾ ਦਹੀਂ ਮੁੰਡੇ ਨੂੰ ਚੜਦਾ ਐਵੇਂ ਉਹਦੇ ਨਾਲ ਹੀ ਪੰਜ ਸੱਤ ਰੱਟੀਆਂ ਖਾ ਗਈ ਦਾਦੇ ਪਤੀ ਦਾ ਪਤੀ ਕਿੰਨੇ ਨੇ ਵੇਪੜਾ ਦੋ ਬੱਤਾਂਗਾ ਮਾਣਾ ਤਾਂ ਕੁ ਪੰਜਰਾ ਸੋ ਗਏ ਆ ਹਣਾ ਤੇ ਵਿੱਚੋਂ ਤਿੰਨ ਮਹਿ ਖਾਲੇ ਤਿੰਨ ਟਿੱਕਾ ਉਸ ਵਿੱਚ ਤਾਈ ਤੇ ਕੋਟੇ ਮੈਂ ਗਾਵਾ ਦੋ ਅੰਨੀ ਹੈ ਤੈਨੂੰ ਨਹੀਂ ਦਿਖਣਾਂ ਮਲੇੜੇ ਟੋਣੀਆਂ ਐ ਐ ਨਹੀਂ ਮੇਰੇ ਕੋਲ ਟਾਂ ਟੂਮ ਪੜੇ ਮੈਨੂੰ ਕੰਮ ਪਏ ਆ ਜੀ ਕੋਈ ਗੱਲ ਨਹੀਂ ਫਿਰ ਮੈਂ ਤੇ ਗਵਾਂਡੀਆਂ ਦੀਆਂ ਚੁਗਲੀਆਂ ਹੀ ਦਸਣਾਈ ਅੱਗ ਲੱਗੇ ਕਾਮ ਨੂੰ ਤੇ ਚੁਗਲੀਆਂ ਦੱਸ ਪਹਿਲਾਂ ਦਾਈ ਤੇ ਕਾਲ ਦਾ ਟਾਈਮ ਹੈ ਨਹੀਂ ਤੇ ਗਵਾਂਟੀਆਂ ਦੀ ਚੁਗਲਿਆ ਸਾਲ ਨੂੰ ਤੇ ਮੇਰੇ ਕੋਲ ਟਾਈਮ ਨਹੀਂ ਕਹਿਣਾ ਤਾਂ ਵਤੀ ਰਾਤ ਆਜੀ ਜੈਸਮੀਨਾ ਹਾਂ ਦਾਦੀ ਜਿੰਨੋਂ ਪੈਸੇ ਦੀ ਲੋੜ ਪਊ ਹਾਂ ਵੀ ਖਮਾ ਮੰਗ ਲਈ ਮੇਰ ਕੋ ਨਾ ਮੰਗੇ ਹੱਸਦੀ ਕੀ ਦੇਤੀ ਸਾਲ ਮੇਰੇ ਲਈ ਜੈਸਮੀਨਾ ਹਾਂਜੀ ਤੈਨੂੰ ਪਤਾ ਵਾ ਮੈਂ ਬੜੀ ਇੰਗਲਿਸ਼ ਬੋਲਦੀ ਆ ਬੋਲ ਕੇ ਖਾਓ ਇੰਗਲਿਸ਼ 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 ਦੇਸੀ ਹਾਂਜੀ ਆ ਚਾਹ ਪੀ ਕੇ ਦੱਸ ਸੁਵਾ ਦਿਆ ਮੈਂ ਬਣਾਈ ਈ ਅੱਜ ਹਾਂ ਮਾਲਾ ਤਾਂ ਕੋ ਪਾਂਦਰਾ ਸੁਵਾ ਦਿਆ ਹਣਾ ਤੇ ਭਿੱਤੋਂ ਤੈਨੂੰ ਮੈਂ ਖਾ ਲੇ ਤੇ ਬੱਚੇ ਕੀ ਹੋਵੇ ਦੇਸੀ ਸੁਲੇ ਜਾਨੀ ਹਾਂ ਚੱਲ اے ਵੀ ਸੀ ਸੁਣਾ ਦੇਦੀ ਨਹੀਂ ਕੀਤੇ ਵੱਡੀ ਨਹੀਂ ਕੀ ਸੁਣਾ ਈ ਨੂੰ ਚੀ ਨੂੰ ਕਿੰਦੀ ਇੰਟੀ ਐਪ ਡਸੀ ਇਹ ਕਿ ਕਰਾਲਿਆ ਹੀ ਮੈਂ ਵਿਆਹ ਹੀ ਕਰਾ ਸ਼ਿੱਤਰ ਖਾਲੇ ਕਿਉਂ ਕੀ ਹੋਇਆ ਜੀ ਉਹ ਜਿਹੜਾ ਦਹੀਂ ਮੁੰਡੇ ਨੂੰ ਚੜਦਾ ਐਵੇਂ ਉਹਦੇ ਨਾਲ ਹੀ 57 ਰਟੀਆਂ ਖਾ ਗਈ